ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਤੇ ਪਹਿਲੇ ਵਲੌਗ ਵਿੱਚ। ਅੱਜ ਤੁਹਾਨੂੰ ਆਪਾਂ ਇਸ ਟਰੈਕਟਰ ਬਾਰੇ ਜਾਣਕਾਰੀ ਦਵਾਂਗੇ। ਇਹ ਟਰੈਕਟਰ ਆ ਜੀ jhondeere ਤਿਰਾਸੀ ਪੰਤਾਲੀ ਆਰ। ਇਹ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਹਾਰਸ ਪਾਵਰ ਤੱਕ ਦਾ ਟਰੈਕਟਰ ਹੈ ਤੇ ਇਹ ਟੋਟਲੀ ਆਟੋਮੈਟਿਕ ਟਰੈਕਟਰ ਹੈ। ਇਹਨੂੰ ਬੱਚੇ ਵੀ ਚਲਾ ਸਕਦੇ ਨੇ ਟਰੈਕਟਰ ਨੂੰ, ਇੰਨਾ ਕੁ ਸੌਖਾ ਹੈ ਚਲਾਉਣਾ। ਕੋਈ ਗੇਅਰ ਬਦਲਣ ਦੀ ਨਹੀਂ ਲੋੜ, ਕੋਈ ਬ੍ਰੇਕ ਦੱਬਣ ਦੀ ਨਹੀਂ ਲੋੜ, ਕੋਈ ਸਟੀਅਰਿੰਗ ਮੋੜਨੇ ਦੀ ਨਹੀਂ ਲੋੜ। ਇਹ ਟੋਟਲੀ ਆਟੋਮੈਟਿਕ ਟਰੈਕਟਰ ਹੈ ਜੀ। ਚਲੋ ਜੀ, ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਇਸ ਦੇ ਅੰਦਰ ਤੇ ਦਿਖਾਉਂਦੇ ਹਾਂ ਤੁਹਾਨੂੰ ਇਸ ਵਿੱਚ ਕੀ ਕੀ ਖਾਸ ਹੈ। ਇਹ ਦੇਖੋ ਜੀ ਅੰਦਰ ਤੋਂ, ਅੱਜ ਟੈਂਪਰੇਚਰ ਵੀ ਮਾਈਨਸ ਤਿੰਨ ਚਾਰ ਤੇ ਚੱਲਦਾ। ਤੇ ਇਹ ਰਿਹਾ ਇਹਦਾ ਮੇਨ ਗੇਅਰ ਲੀਵਰ ਹੈ ਨਾ, ਕਿ ਇੱਥੋਂ ਇੱਥੋਂ ਚੱਲਦਾ ਇਹ, ਤੇ ਸਕਰੀਨ ਰਹੀ ਇਹਦੀ ਹੈ ਨਾ, ਤੇ ਇੱਥੇ ਸ਼ੋਅ ਕਰੇਗਾ ਕਿੰਨਵੇਂ ਗੇਅਰ 'ਚ ਆ, ਕਿਵੇਂ ਚੱਲਦਾ ਕਿਵੇਂ ਹੈ ਨਾ। ਇਹ ਦੇਖੋ, ਇੱਥੇ ਇਹ ਪਾਰਕਿੰਗ ਆ, ਇੱਥੇ ਇਹ ਪਾਰਕਿੰਗ ਤੇ ਹੈਂਡ ਬ੍ਰੇਕ ਇਕੱਠੇ। jhondeere ਦੀ ਇਹ ਖਾਸੀਅਤ ਆ ਕਿ ਜਦੋਂ ਇਹਨੂੰ ਪਾਰਕਿੰਗ ਲਾਉਂਦੇ ਆ ਤੇ ਹੈਂਡ ਬ੍ਰੇਕ ਇਹਦੇ ਆਟੋਮੈਟਿਕ ਲੱਗ ਜਾਂਦੇ ਆ। ਤੇ ਇਹ ਇਹਦਾ ਫਾਰਵਰਡ ਗੇਅਰ ਆ, ਇਹ ਫਾਰਵਰਡ ਗੇਅਰ ਆ। ਦੇਖੋ ਥੋੜ੍ਹਾ ਥੋੜ੍ਹਾ ਹੌਲੀ ਟਰੈਕਟਰ ਤੁਰ ਪਿਆ ਅੱਗੇ ਉਹਨੂੰ। ਤੇ ਇਹ ਇਹਦਾ ਰਿਵਰਸ ਆ ਜੀ ਇੱਥੋਂ। ਬਸ ਇੰਨਾ ਕੁ ਕੰਮ ਹੈ ਜੀ, ਹੋਰ ਕੋਈ ਖਾਸ ਕੰਮ ਨਹੀਂ ਹੈਗਾ। ਜਿਵੇਂ ਆਪਾਂ ਟਰੈਕਟਰ ਤੇ ਗੇਅਰ ਚੇਂਜ ਕਰੀ ਜਾਵਾਂਗੇ, ਇੱਥੇ ਸ਼ੋਅ ਹੋਈ ਜਾਏਗਾ। ਜਿਵੇਂ ਦੇਖੋ ਇਹ ਦਸ ਨੰਬਰ ਗੇਅਰ ਪਾਇਆ ਹੋਇਆ ਤੇ ਹੁਣ ਕਰਾਂਗੇ ਤਾਂ ਗਿਆਰ੍ਹਵਾਂ ਹਨਾ, ਐਕਣ ਐਕਣ ਕਰਕੇ ਇਹ ਚੇਂਜ ਹੋਈ ਜਾਂਦੇ ਆ। ਬੜਾ ਆਸਾਨ ਹੈ ਟਰੈਕਟਰ ਚਲਾਉਣਾ, ਇਹ ਕੋਈ ਔਖੀ ਗੱਲ ਨਹੀਂ, ਕਾਰ ਵਰਗਾ ਹਿਸਾਬ ਆ। ਅੰਦਰ ਬੈਠੇ ਆ, ਹੀਟਰ ਲੱਗਾ ਹਨਾ। ਤੇ ਇਹ ਬਟਨ ਹੈ ਜੀ ਇਹਦਾ ਫੋਰ ਬਾਈ ਫੋਰ ਤੇ ਡਿਫਰੈਂਸ਼ੀਅਲ ਲੋਕ ਹਨਾ। ਇਹਦੇ ਵਿੱਚ ਵੀ ਦੋ ਮੋਡ ਆ, ਇੱਕ ਤਾਂ ਮੈਨੂਅਲ ਆ, ਜਿਵੇਂ ਆਪਾਂ ਪ੍ਰੈਸ ਕੀਤਾ ਤੇ ਫੋਰ ਬਾਈ ਫੋਰ ਤੇ ਕੰਮ ਕਰਨ ਲੱਗ ਗਿਆ, ਤੇ ਦੂਜਾ ਹੈਗਾ ਜੀ ਆਟੋ, ਮਤਲਬ ਜਦ ਇਹਨੂੰ ਸੈਂਸ ਹੋਇਆ ਨਾ ਕਿ ਫੋਰ ਬਾਈ ਫੋਰ ਦੀ ਜ਼ਰੂਰਤ ਆ ਤਾਂ ਇਹ ਆਪੇ ਕਨਵਰਟ ਕਰੂਗਾ ਆਟੋ। ਮਤਲਬ ਜਦੋਂ ਇਹਨੇ ਲੋਡ ਹੋਈ ਫੋਰ ਬਾਈ ਫੋਰ ਦੀ, ਆਪੇ ਫੋਰ ਬਾਈ ਫੋਰ ਲੱਗੇਗਾ ਤੇ ਆਪੇ ਇਹ ਫੋਰ ਬਾਈ ਟੂ ਹੋ ਜਾਏਗਾ। ਸੇਮ ਇਹ ਇੱਕ ਨੇ ਡਿਫਰੈਂਸ਼ੀਅਲ ਲੌਕ ਆ ਜੀ, ਇਹ ਮੈਨੂਅਲ ਆ, ਇਧਰੋਂ ਮੈਨੂਅਲ ਆ, ਮਤਲਬ ਹੁਣ ਇਹ ਚਾਰੇ ਟਾਇਰ ਜ਼ੋਰ ਇਕੱਠੇ ਮਾਰਦੇ ਆ ਹਨਾ ਫੋਰ ਬਾਈ ਫੋਰ 'ਚ, ਤੇ ਜੇ ਸਿੰਗਲ ਆ ਤਾਂ ਸਿੰਗਲ ਦੋਨੇ ਇਕੱਠੇ ਮਾਰਨਗੇ, ਜੇ ਫੋਰ ਬਾਈ ਫੋਰ ਲੱਗਾ ਤੇ ਫੋਰ ਬਾਈ ਫੋਰ 'ਚ ਚਾਰੇ ਜ਼ੋਰ ਇਕੱਠੇ ਮਾਰਨਗੇ। ਤੇ ਜਦੋਂ ਆਪਾਂ ਇਹ ਡਿਫਰੈਂਸ਼ੀਅਲ ਲੌਕ ਆਟੋ ਤੇ ਲਗਾਉਂਦੇ ਆ, ਇਹ ਉਦੋਂ ਕਰੇਗਾ ਜਦੋਂ ਮਤਲਬ ਲੋਡ ਹੋਊਗੀ, ਮਤਲਬ ਜਦੋਂ ਟਰੈਕਟਰ ਆਪਣਾ ਮੁੜਦਾ ਹੋਊਗਾ, ਸਟੀਅਰਿੰਗ ਕੱਟਿਆ ਹੋਇਆ ਹੋਏਗਾ, ਤਾਂ ਇਹ ਕਦੇ ਵੀ ਡਿਫਰੈਂਸ਼ੀਅਲ ਤੇ ਨਹੀਂ ਲੱਗੂਗਾ। ਇਹ ਦੇਖੋ ਜੀ, ਇਹਨੂੰ ਪੰਜ ਡਿਸਟ੍ਰੀਬਿਊਟਰ ਪੁਆਇੰਟ ਦਿੱਤੇ ਹੋਏ ਆ ਤੇ ਪੰਜਾਂ ਦੇ ਅਲੱਗ-ਅਲੱਗ ਬਟਨ ਆ ਹਨਾ। ਤੇ ਇਹ ਆਟੋ ਟਰੈਕ ਦਾ ਬਟਨ ਆ, ਜਿਹਦੇ ਬਾਰੇ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ ਕਿ ਇਸ ਦਾ ਇਹ ਬਟਨ ਦਾ ਕੀ ਮਤਲਬ ਆ ਹਨਾ, ਇਹ ਕਿੱਥੇ ਵਰਤਿਆ ਜਾਂਦਾ ਏ।
ਤੇ ਇਹ ਬਟਨ ਆ ਗਈ ਜਿਹਦੇ ਮੀਡੀਆ ਤੇ ਜਿਵੇਂ ਗਾਣੇ ਚਲਾਣੇ ਆ ਡੈਕ ਵਗੈਰਾ ਦੇ ਹਨਾ, ਇਹ ਬਾਜ ਦਾ ਹੋ ਗਿਆ ਤੇ ਅੱਗੇ ਪਿੱਛੇ ਹੋ ਗਿਆ। ਤੇ ਇਹ ਆ ਗਿਆ ਜੀ ਬਟਨ ਟੈਂਪਰੇਚਰ ਦਾ ਵੱਧ ਘੱਟ, ਮਤਲਬ ਏਸੀ ਜਾਂ ਹੀਟਰ ਕਹਿ ਸਕਦੇ ਹਾਂ ਆਪਾਂ। ਤੇ ਇਹ ਆ ਗਿਆ ਜੀ ਬਲੋਰ ਦਾ, ਜਿਵੇਂ ਹਵਾ ਘੱਟ ਵੱਧ ਕਰਨ ਵਾਸਤੇ। ਤੇ ਇਹ ਆ ਜੀ ਇਹਦਾ ਲਿਫਟ ਦਾ, ਬੈਕ ਲਿਫਟ ਦਾ ਹਨਾ, ਜਿਹੜੀ ਲਿਫਟ ਕਹਿ ਦਿੰਦੇ ਆਪਾਂ ਪਿੱਛੇ ਵਾਲੀ, ਤੇ ਉਹਨੂੰ ਸੈੱਟ ਕਰਨ ਦਾ, ਲੌਕ ਕਰਨ ਦਾ ਤੇ ਸੈਂਸਿੰਗ ਆਟੋਮੈਟਿਕ ਕਰਨ ਦਾ, ਆਪੇ ਮਤਲਬ ਆਪੇ ਸੈਂਸ ਕਰਕੇ ਉੱਪਰ ਨੀਚੇ ਕਰਨਾ ਹਨਾ। ਤੇ ਇਹ ਬਟਨ ਆ ਜੀ ਇਹਦਾ ਪੀਟੀਓ ਸ਼ਾਫਟ ਦਾ, ਮਤਲਬ ਪ੍ਰੈਸ ਕੀਤਾ ਤੇ ਇੱਕਣ ਕਰਿਆ ਤੇ ਪੀਟੀਓ ਚੱਲ ਪਈ, ਤੇ ਤੁਹਾਨੂੰ ਇੱਥੇ ਸ਼ੋਅ ਵੀ ਹੋਏਗੀ ਕਿ ਪੀਟੀਓ ਚੱਲ ਪਈ, ਇਹ ਦੇਖੋ। ਤੇ ਜਦੋਂ ਮੈਂ ਕੱਟ ਕਰਦਾ ਤੇ ਇਹ ਬੰਦ ਹੋ ਜਾਏਗਾ ਸਾਈਨ। ਇਹ ਦੇਖੋ ਹੁਣ ਤੁਸੀਂ, ਇਹ ਬੰਦ ਹੋ, ਇਹ ਦੇਖੋ ਹੁਣ ਇਹ ਬੰਦ ਹੋ ਗਿਆ ਤੇ ਇੱਥੋਂ ਆਪਾਂ ਕੱਟ ਕੀਤਾ ਹੈ ਨਾ। ਤੇ ਇਹ ਆ ਜੀ ਬ੍ਰੇਕ, ਹੈਂਡ ਬ੍ਰੇਕ, ਮਤਲਬ ਹੈਂਡ ਬ੍ਰੇਕ ਨਹੀਂ ਆਪਾਂ ਕਹਿ ਸਕਦੇ ਇਹਨੂੰ, ਜਿਵੇਂ ਆਪਾਂ ਪੈਰ ਨਾਲ ਬ੍ਰੇਕ ਨਹੀਂ ਦੱਬਣੇ ਤਾਂ ਆਪਾਂ ਇਹਨੂੰ ਪ੍ਰੈਸ ਕਰਕੇ ਆਪਾਂ ਟਰੈਕਟਰ ਰੋਕ ਸਕਦੇ ਹਾਂ ਕੁਝ ਟਾਈਮ ਲਈ, ਮਤਲਬ ਟੈਂਪਰੇਰੀ ਬ੍ਰੇਕ ਕਹਿ ਸਕਦੇ ਇਹਨੂੰ ਆਪਾਂ। ਇਹ ਇਹ ਦੋਨੋਂ ਸਪੀਡ ਨਾਲ ਗੇਅਰ ਚੇਂਜ ਕਰਨ ਦੇ ਆ। ਬਟਨ ਪ੍ਰੈਸ ਕਰਿਆ, ਸਿਰਫ ਕੱਲੀ ਰੇਸ ਦੇਣੀ ਆ, ਜਿਵੇਂ ਆਪਣੇ ਕਾਰਾਂ ਨਹੀਂ ਚੱਲਦੀ ਹੁਣ ਆਟੋਮੈਟਿਕ ਬਿਨਾਂ ਗੇਅਰ ਤੋਂ। ਜਦੋਂ ਆਪਾਂ ਇਹ ਬਟਨ ਦੱਬਤਾ, ਕੱਲੀ ਰੇਸ ਦੇਣੀ ਆ, ਕੋਈ ਗੇਅਰ ਨਹੀਂ ਚੇਂਜ ਕਰਨਾ, ਕੋਈ ਕੁਝ ਨਹੀਂ ਕਰਨਾ, ਇਹਨੇ ਆਪੇ ਗੇਅਰ ਚੇਂਜ ਕਰੀ ਜਾਣਾ ਰੇਸ ਦੇ ਮੁਤਾਬਿਕ। ਜਿੰਨੇ ਤੁਹਾਡੇ ਇੰਜਣ ਦੇ ਆਰਪੀਐਮ ਹੋਣਗੇ ਉਹਦੇ ਹਿਸਾਬ ਨਾਲ ਇਹ ਗੇਅਰ ਚੇਂਜ ਕਰੀ ਜਾਊਗਾ ਅੱਗੇ ਅੱਗੇ ਤੇ ਉਨਾ ਹੀ ਭੱਜੀ ਜਾਊਗਾ ਹਨਾ। ਤੇ ਇਹ ਕਲੱਚ ਬ੍ਰੇਕ ਰਹੇ ਤੇ ਇਹਦਾ ਸਟੀਅਰਿੰਗ ਐਕਣ ਉੱਪਰ ਹੋ ਜਾਂਦਾ, ਜਿਵੇਂ ਮਤਲਬ ਫ੍ਰੀ ਛੱਡਣਾ ਹਨਾ ਆਪਾਂ ਨੇ, ਇਹ ਦੇਖੋ ਉੱਪਰ ਉੱਠ ਜਾਂਦਾ। ਆਪਾਂ ਇਹਨੂੰ ਆਪਣੇ ਹਿਸਾਬ ਨਾਲ ਐਡਜਸਟ ਕਰ ਸਕਦੇ ਹਾਂ। ਦੇਖੋ ਇਹ ਨੀਚੇ ਹੋ ਗਿਆ ਬਿਲਕੁਲ ਇਹ। ਤੇ ਇੱਥੋਂ ਆ ਪ੍ਰੈਸ ਕਰਕੇ ਇਹਨੂੰ ਥੋੜਾ ਜਿਹਾ ਉੱਪਰ ਚੱਕ ਸਕਦੇ ਜਿੱਥੇ ਤੁਹਾਨੂੰ ਸਹੀ ਲੱਗਦਾ ਹਨਾ। ਇਹ ਇਹਦੀ ਰੇਸ ਆ ਜੀ ਆਰਪੀਐਮ ਹਨਾ। ਬਸ ਇੰਨਾ ਕੁ ਕੰਮ ਆ, ਬਿਲਕੁਲ ਆਸਾਨ ਆ ਇਹ ਰੇਸ ਆ। ਇਹ ਸਕਰੀਨ 'ਚ ਮਤਲਬ ਐਕਣਾ ਜੇ ਕੋਈ ਫਾਲਟ ਹੁੰਦਾ ਟਰੈਕਟਰ 'ਚ, ਇਹ ਆਪਣੇ ਆਪ ਸੈਂਸ ਕਰਕੇ ਦੱਸ ਦਿੰਦਾ, ਜਾਂ ਜਿਵੇਂ ਸਰਵਿਸ ਹੋਣ ਨੂੰ ਆ ਟਰੈਕਟਰ ਦੀ, ਜਾਂ ਕੋਈ ਫਿਲਟਰ ਚੇਂਜ ਕਰਨਾ, ਜਾਂ ਹਾਈਡ੍ਰੋਲਿਕ ਤੇਲ ਘੱਟ ਆ, ਜਾਂ ਇੰਜਣ 'ਚ ਕੋਈ ਪ੍ਰੋਬਲਮ ਆ, ਜਾਂ ਕੋਈ ਸੈਂਸਿੰਗ 'ਚ ਪ੍ਰੋਬਲਮ ਆ, ਕੋਈ ਮੂਹਰਲੇ ਹਿੱਸੇ 'ਚ ਪ੍ਰੋਬਲਮ ਆ, ਇਹ ਸਾਰੀ ਇੱਥੇ ਹੀ ਦੱਸੀ ਜਾਣੀ ਹੈ ਇਹਨੇ ਕਿ ਕੀ ਪ੍ਰੋਬਲਮ ਆ ਕੀ ਨਹੀਂ। ਕੋਈ ਇਲੈਕਟ੍ਰਿਕ ਫਾਲਟ ਹੋਇਆ, ਕੋਈ ਮਕੈਨੀਕਲ ਫਾਲਟ ਹੋਇਆ, ਸਾਰਾ ਕੁਝ ਇਹਨੇ ਇੱਥੇ ਹੀ ਦੱਸਣਾ ਇਹ ਸਕਰੀਨ ਤੇ। ਉਹ ਹੋਰ ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬੈਲ ਦਾ ਆਈਕਨ ਪ੍ਰੈਸ ਕਰਨਾ ਨਾ ਭੁੱਲਿਓ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ।